ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਪਿੰਡ ਲੰਗੜੋਆ ਦੀ, ਜਿੱਥੇ ਦੇ ਨੌਜਵਾਨ ਜਸਪਾਲ ਨੂੰ ਪਹਿਲਾਂ ਸੁਨਹਿਰੇ ਸੁਪਨੇ ਦਿਖਾਏ ਗਏ, ਉਸ ਤੋਂ ਬਾਅਦ ਉਸ ਨੂੰ ਦੁਬਈ ਲਿਜਾਇਆ ਗਿਆ, ਦੁਬਈ ਤੋਂ ਬਾਅਦ ਇਰਾਨ, ਤੇ ਇਰਾਨ ਵਿੱਚ ਉਸ ਨੂੰ ਕਿਡਨੈਪ ਕਰ ਲਿਆ ਗਿਆ।
ਪੈਸੇ ਸਾਰੇ ਤਾਰ ਤੇ ਇਹਨੇ ਪਹਿਲੀ ਨੂੰ ਜਸਪਾਲ ਨੂੰ ਇਰਾਨ ਵਾਰਤਾ, ਚੌਂ ਦਿਨਾਂ ਦਾ ਵੀਜ਼ਾ ਇਰਾਨ 'ਚ ਕਰ ਦਿੱਤਾ ਇਹਨੇ।
ਕਹਾਣੀ। ਅੱਛਾ ਜੀ।
ਚਲੋ ਬੱਚੇ ਦਾ ਫੋਨ ਮੇਰੇ ਦਾ ਆਇਆ, ਕਹਿੰਦਾ ਮੰਮੀ ਮੈਂ ਇਰਾਨ ਏਅਰਪੋਰਟ 'ਤੇ ਪਹੁੰਚ ਗਿਆ ਠੀਕ ਠਾਕ।
ਹੂੰ।
ਤੇ ਮੈਂ ਕਿਹਾ ਵੀ ਤੂੰ ਜੱਸੀ ਰੋਟੀ ਰੂਟੀ ਖਾਧੀ ਕੋਈ? ਕਹਿੰਦਾ ਮੰਮੀ ਵੀ ਮੈਂ ਭੁਜੀਆ ਲਿਆ ਸੀ, ਬ੍ਰੈਡ।
ਜਸਪਾਲ ਸਭ ਤੋਂ ਛੋਟਾ ਬੱਚਾ ਦੱਸਿਆ ਜਾ ਰਿਹਾ ਤਾਂ ਚਾਰ ਭਰਾਵਾਂ ਚੋਂ ਸਭ ਤੋਂ ਛੋਟਾ ਹੈ।
ਭਗਵੰਤ ਮਾਨ ਸਰਕਾਰ ਰਲ ਕੇ ਸਾਡੀ ਇਹੀ ਬੇਨਤੀ, ਸਾਡੇ ਬੱਚੇ ਉੱਧਰੋਂ ਛਡਾ ਦੇਵੇ। ਅਠਾਰਾਂ ਅਠਾਰਾਂ ਲੱਖ ਹੁਣ ਡੌਂਕਰ ਮੰਗਦੇ ਵੀ ਸਾਨੂੰ ਪੈਸੇ ਪਾਵੋ। ਕਦੀ ਬੱਚਿਆਂ ਨੂੰ ਕਹਿੰਦੇ ਤੁਹਾਡੀ ਲੱਤ ਵੱਢ ਦੇਣੀ, ਕਦੀ ਕਹਿੰਦੇ ਬਾਂਹ ਵੱਢ ਦੇਣੀ, ਬਹੁਤ ਬੁਰੇ ਬੁਰੇ ਹਾਲ ਕਰਦੇ ਆ।
ਦੋ ਨਿੱਕੇ ਨਿੱਕੇ ਬੱਚੇ ਜਸਪਾਲ ਦੇ, ਉਹਨਾਂ ਨਾਲ ਦੇਖ ਕੇ ਵੀ ਮਨ ਭਰਦਾ ਹੋਣਾ ਕਿ ਇਹਨਾਂ ਦਾ ਪਿਓ ਉੱਥੇ ਬਾਹਰ ਕਿਡਨੈਪ ਕੀਤਾ ਗਿਆ।
ਹਾਂਜੀ, ਇੱਕ ਤਿੰਨ ਮਹੀਨੇ ਦਾ।
ਆਪਣੇ ਆਪ 'ਚ ਇੱਕ ਅਲੱਗ ਸਥਿਤੀ ਆ, ਪਹਿਲੀ ਵਾਰ ਇਹੋ ਜਿਹੀ ਸਥਿਤੀ ਸੁਣਦੇ ਆ। ਬੜੀ ਵਾਰ ਇਹ ਸੁਣਿਆ ਕਿ ਡੌਂਕਰ ਲੈ ਕੇ ਜਾਂਦੇ ਆ ਮੈਕਸੀਕੋ ਤੋਂ ਅੱਗੇ, ਜਾਂ ਉੱਥੇ ਕੋਈ ਮੰਦਭਾਗੀ ਗੱਲ ਆ ਜਾਂਦੀ ਹੈ ਸਾਹਮਣੇ, ਲੇਕਿਨ ਇਹ ਆਪਣੇ ਆਪ 'ਚ ਬੜੀ ਅਲੱਗ, ਬੜੀ ਹੈਰਾਨ ਕਰਨ ਵਾਲੀ ਪਹਿਲੀ ਤਰ੍ਹਾਂ ਦਾ ਤਜਰਬਾ ਆ। ਔਰ ਦਰਦ ਜਿਹੜਾ ਆ ਆਪਾਂ ਮਾਂ ਦਾ ਸਮਝੀਏ। ਔਰ ਤੁਹਾਡੇ ਸਾਰੇ ਅੱਗੇ ਬੇਨਤੀ ਹੈ, ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਜੋ ਸੀਐਮ ਭਗਵੰਤ ਮਾਨ ਤੱਕ ਅਤੇ ਪੀਐਮ ਨਰਿੰਦਰ ਮੋਦੀ ਤੱਕ ਪਹੁੰਚ ਜਾਵੇ, ਕਿਉਂਕਿ ਜੇ ਗੱਲ ਉਹਨਾਂ ਤੱਕ ਪਹੁੰਚੂਗੀ, ਇਹਨਾਂ ਦੇ ਬੱਚੇ ਦੇ ਵਾਪਸ ਆਉਣ ਦੀ ਉਹੀ ਆਸ ਨੇ।